ਪਿਛਲੇ ਦਿਨੋਂ ਅੰਮ੍ਰਿਤਸਰ ਦੇ ਕਾਠੀਆਂ ਵਾਲਾ ਬਾਜ਼ਾਰ ਦੇ ਵਿੱਚ ਗੈਂਗਵਾਰ ਹੋਣ ਦਾ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਗੈਂਗਵਾਰ ਦੇ ਵਿੱਚ ਇੱਕ ਵਿਅਕਤੀ ਰਬਨੀਤ ਸਿੰਘ ਉਰਫ ਸੋਨੂ ਮੋਟਾ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ ਅਤੇ ਪੁਲਿਸ ਵੀ ਲਗਾਤਾਰ ਹੀ ਸੋਨੂ ਮੋਟਾ ਦੀ ਗੋਲੀ ਮਾਰਨ ਵਾਲੇ ਆਰੋਪੀ ਅਵਿਰਾਜ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਲਗਾਤਾਰ ਲੱਗੀ ਹੋਈ ਸੀ, ਜਿਸ ਦੇ ਚੱਲਦੇ ਹੋਏ ਅੱਜ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਗਿਆ ਕਿ ਰਵਨੀਤ ਸਿੰਘ ਉਰਫ ਸੋਨੂ ਮੋਟਾ ਨੂੰ ਗੋਲੀ ਮਾਰਨ ਵਾਲੇ ਅਵਿਰਾਜ ਸਿੰਘ ਉਰਫ ਅਵੀ ਅਤੇ ਉਸਦੇ ਸਾਥੀ ਰਾਹੁਲ ਕੁਮਾਰ ਉਰਫ ਮੋਟਾ ਨੂੰ ਅੰਮ੍ਰਿਤਸਰ ਸੀਆਈਏ ਸਟਾਫ ਪੁਲਿਸ ਦੇ ਵੱਲੋਂ ਹਿਮਾਚਲ ਤੋਂ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਉਹਨਾਂ ਦੱਸਿਆ ਕਿ ਅਭਿਰਾਜ ਸਿੰਘ ਉਰਫ ਅਵੀ ਦੇ ਪਿਤਾ ਗੁਰਦੀਪ ਪਹਿਲਵਾਨ ਦਾ ਕਤਲ ਜੱਗੂ ਭਗਵਾਨਪੁਰੀਆ ਗਰੁੱਪ ਦੇ ਵੱਲੋਂ ਕੀਤਾ ਗਿਆ ਸੀ ਅਤੇ ਸੋਨੂ ਮੋਟਾ ਨੇ ਉਸ ਦੇ ਪਿਤਾ ਗੁਰਦੀਪ ਪਹਿਲਵਾਨ ਦੀ ਰੈਕੀ ਕਰਕੇ ਦਿੱਤੀ ਸੀ, ਜਿਸ ਦੀ ਰੰਜਿਸ਼ਬਾਜ਼ੀ ਰੱਖਦੇ ਹੋਏ ਅਤੇ ਆਪਣੇ ਪਿਤਾ ਦੀ ਮੌਤ ਦਾ ਬਦਲਾ ਲੈਣ ਦੇ ਲਈ ਅਭਿਰਾਜ ਉਰਫ ਅਵੀ ਦੇ ਵੱਲੋਂ ਰਵਨੀਤ ਸਿੰਘ ਉਰਫ ਸੋਨੂ ਮੋਟਾ ਦਾ ਕਤਲ ਕੀਤਾ ਗਿਆ। ਉਹਨਾਂ ਕਿਹਾ ਕਿ ਆਰੋਪੀ ਕਤਲ ਕਰਨ ਤੋਂ ਬਾਅਦ ਹੀ ਹਿਮਾਚਲ ਦੌੜ ਗਏ ਸੀ, ਜਿਨ੍ਹਾਂ ਨੂੰ ਕਿ ਸੀਆਈਏ ਸਟਾਫ ਦੀ ਪੁਲਿਸ ਨੇ ਹਿਮਾਚਲ ਦੇ ਵਿੱਚ ਭੂਤਨਾਥ ਮੰਦਿਰ ਮਨਾਲੀ ਤੋਂ ਕਾਬੂ ਕੀਤਾ ਅਤੇ ਉਹਨਾਂ ਨੂੰ ਕਾਬੂ ਕਰਕੇ ਹੁਣ ਅੰਮ੍ਰਿਤਸਰ ਲਿਆਂਦਾ ਜਾ ਰਿਹਾ ਹੈ। ਇਸ ਦੇ ਨਾਲ ਹੀ ਪੁਲਿਸ ਨੇ ਬੋਲਦੇ ਹੋਏ ਦੱਸਿਆ ਹੈ ਕਿ ਤੀਹ ਅਪ੍ਰੈਲ ਨੂੰ ਥਾਣਾ ਸਦਰ ਅਧੀਨ ਆਉਂਦੇ ਵਿਜੇ ਨਗਰ ਇਲਾਕੇ ਦੇ ਵਿੱਚ ਵੀ ਇੱਕ ਔਰਤ ਦਾ ਕਤਲ ਹੋਇਆ ਸੀ ਅਤੇ ਉਸ ਕਤਲ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਡੂੰਘਾਈ ਦੇ ਨਾਲ ਜਾਂਚ ਕੀਤੀ ਸੀ ਤੇ ਪਤਾ ਚੱਲਿਆ ਕਿ ਉਸ ਔਰਤ ਦੇ ਪੁੱਤਰ ਅੰਕੁਰ ਮਹਾਜਨ ਦੇ ਦੋਸਤ ਤੀਕਸ਼ਣ ਸੂਦ ਵੱਲੋਂ ਹੀ ਉਸ ਔਰਤ ਦਾ ਕਤਲ ਕੀਤਾ ਗਿਆ ਤੇ ਤੀਕਸ਼ਣ ਸੂਦ ਨੇ ਲੁੱਟ ਦੀ ਨੀਅਤ ਨਾਲ ਉਹਨਾਂ ਦੇ ਘਰ ਦਾਖਲ ਹੋ ਕੇ ਪਹਿਲਾਂ ਤਾਂ ਅੱਸੀ ਹਜ਼ਾਰ ਦੇ ਕਰੀਬ ਲੁੱਟ ਕੀਤੀ ਅਤੇ ਬਾਅਦ ਵਿੱਚ ਚੁੰਨੀ ਦੇ ਨਾਲ ਔਰਤ ਦਾ ਗਲਾ ਘੁੱਟ ਕੇ ਉਸ ਦੀ ਮਾਤਾ ਸੁਨੀਤਾ ਦਾ ਕਤਲ ਕਰ ਦਿੱਤਾ। ਉਹਨਾਂ ਨੇ ਦੱਸਿਆ ਕਿ ਤੀਕਸ਼ਣ ਸੂਦ ਲੁਧਿਆਣੇ ਦਾ ਹੀ ਰਹਿਣ ਵਾਲਾ ਹੈ ਤੇ ਕਤਲ ਕਰਨ ਤੋਂ ਬਾਅਦ ਉਹ ਲੁਧਿਆਣੇ ਵਾਪਸ ਚਲਾ ਗਿਆ ਸੀ, ਜਿੱਥੋਂ ਕਿ ਪੁਲਿਸ ਨੂੰ ਜਾਣਕਾਰੀ ਹਾਸਲ ਹੋਈ ਅਤੇ ਹੁਣ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ zero tolerance on organised crime and drugs, ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ, ਤੁਹਾਨੂੰ ਪਤਾ ਕਿ ਕਿ ਹਰੇਕ ਜਗ੍ਹਾ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ ਹਰੇਕ ਕ੍ਰਾਈਮ ਨੂੰ, ਔਰ ਸਾਡੇ ਮੋਸਟਲੀ ਜਿਹੜੇ ਸੈਂਸੇਸ਼ਨਲ ਕ੍ਰਾਈਮ ਹੈ, ਸਾਰੇ ਜਲਦੀ ਤੋਂ ਜਲਦੀ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਹੋਏ ਵੀ ਹੈ ਕਾਮਯਾਬ ਵਿਦਇਨ ਰਿਕਾਰਡ ਟਾਈਮ। ਤੇ ਸਾਡੇ ਜਿਹੜਾ ਇਹ ਮਰਡਰ ਹੋਇਆ ਸੀਗਾ ਰਵਨੀਤ ਸਿੰਘ ਏਲੀਅਸ ਸੋਨੂ ਮੋਟੇ ਦਾ ਕੋਤਵਾਲੀ ਦੇ ਵਿੱਚ ਕਾਠੀਆਂ ਵਾਲੇ ਬਾਜ਼ਾਰ 'ਚ ਪਰਸੋਂ ਤਕਰੀਬਨ ਚਾਰ ਸਾਢੇ ਚਾਰ ਵਜੇ ਗੋਲੀਆਂ ਮਾਰੀਆਂ ਗਈਆਂ ਸੀ ਉਹਨੂੰ, ਉਹਦੀ ਡੈਥ ਹੋ ਗਈ ਸੀ। ਉਹਦੇ ਤੇ ਅਸੀਂ ਬੜਾ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ ਸਾਡੀ ਟੀਮ ਜਿਹੜੀ ਹੈ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਰਹਿਨੁਮਾਈ 'ਚ ਮਿਸਟਰ ਵਿਸ਼ਾਲਜੀਤ ਸਿੰਘ ਤੇ ਅਹ, ਜਿਹੜੇ ਸਾਡੇ ਏਸੀਪੀ ਜਸਪਾਲ, ਇੰਸਪੈਕਟਰ ਮੋਲਕ, ਸਾਡੇ ਇੰਸਪੈਕਟਰ ਸੀਆਈਏ ਤੇ ਹਰਮਨਜੀਤ ਐਸਐਚਓ ਕੋਤਵਾਲੀ, ਇਹ ਸਾਰਿਆਂ ਨੇ ਬੜਾ ਮਿਹਨਤ ਕੀਤੀ ਔਰ ਜਿੰਨੇ ਵੀ ਕਲੂਜ਼ ਸੀਗੇ ਉਹ ਪਿਕਅਪ ਕੀਤੇ ਔਰ ਇੰਸਪੈਕਟਰ ਮੋਲਕਦੀਪ ਜਿਹੜੇ ਉਸ ਦਿਨ ਦੇ ਹੀ ਟ੍ਰੇਲ ਕਰ ਰਹੇ ਸੀ ਇਹ ਕ੍ਰਿਮੀਨਲਸ ਨੂੰ ਔਰ ਦੋਨੇ ਅਕਿਊਜ਼ ਫੜੇ ਗਏ ਆ। ਵੈਪਨ ਆਫ ਆਫੈਂਸ ਤੀਹ ਬੋਰ ਦਾ ਜਿਹੜਾ ਪਿਸਟਲ ਹੈ ਅਲੋਂਗ ਵਿਦ ਕਾਰਟ੍ਰਿਜਸ, ਉਹ ਵੀ ਅਹ, ਅਸੀਂ ਰਿਕਵਰ ਕਰ ਲਿਆ। ਉਸ ਤੋਂ ਇਲਾਵਾ ਜਿਹੜੀ ਗੱਡੀ 'ਚ ਭੱ- ਭੱਜੇ ਸੀਗੇ, ਉਹ ਗੱਡੀ ਅਹ, ਵੀ ਉੱਥੋਂ ਉਹਨਾਂ ਨਾਲ ਹੀ ਫੜੀ ਗਈ ਹੈ ਔਰ ਮੋਟਰਸਾਈਕਲ ਜਿੱਥੇ ਕ੍ਰਾਈਮ ਹੋਇਆ ਸੀ ਉਹ ਵੀ ਰਿਕਵਰ ਹੋ ਗਿਆ ਇੱਥੋਂ ਅੰਮ੍ਰਿਤਸਰ ਤੋਂ, ਜਿੱਥੇ ਉਹ ਲੁਕੋ ਕੇ ਗਏ ਸੀਗੇ। ਸੋ ਇਹਦੇ 'ਚ ਮੇਨ ਗੱਲ ਕੀ ਹੈ ਕਿ ਜਦੋਂ ਇਹ ਦੋਨਾਂ ਜਿਹੜੇ ਕ੍ਰਿਮੀਨਲ ਨੇ, ਅਭੀ ਰਾਜ ਏਲੀਅਸ ਅਭੀ ਤੇ ਰਾਹੁਲ ਕੁਮਾਰ ਏਲੀਅਸ ਮੋਟਾ, ਇਹ ਵੀ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਕ੍ਰਾਈਮ ਕਰਨ ਤੋਂ ਬਾਅਦ ਇਮੀਡੀਏਟਲੀ ਵਹੀਕਲ ਲੈ ਕੇ ਤੇ ਇਹ ਵਾਇਆ ਪਠਾਨਕੋਟ ਹਿਮਾਚਲ ਜਾਂਦੇ ਆ। ਪਹਿਲੀ ਰਾਤ ਧਰਮਸ਼ਾਲਾ ਰਹੇ, ਦੂਜੀ ਰਾਤ ਇਹ ਮਨਾਲੀ ਚਲੇ ਗਏ ਤੇ ਸਾਡੀ ਟੀਮ ਜਿਹੜੀ ਚੇਜ਼ ਕਰਦੀ ਰਹੀ ਔਰ ਅੱਜ ਭੂਤਨਾਥ ਮੰਦਿਰ ਕੋਲ ਤਕਰੀਬਨ ਗਿਆਰਾਂ ਕੁ ਵਜੇ ਦੇ ਕਰੀਬ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਗਿਆ ਸਾਡੇ ਇੰਸਪੈਕਟਰ ਮੋਲਕਦੀਪ ਅ, ਤੇ ਉਹਦੀ ਟੀਮ ਨੇ, ਤੇ ਉਹਨਾਂ ਨੂੰ ਲੈ ਕੇ ਆ ਰਹੇ ਆ ਵਾਪਸ। ਤੇ ਮੈਂ ਕਿਹਾ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਲਾਂ ਕਿਉਂਕਿ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਇਹ ਕ੍ਰਾਈਮ। ਹਾਲਾਂਕਿ ਹੈ ਇੰਟਰ ਗੈਂਗ ਰਾਈਵਲਰੀ ਸੀਗੀ ਇਹ। ਜੇ ਆਪਾਂ ਪਿਛੋਕੜ ਦੇਖੀਏ, ਮੋਟਿਵ ਦੇਖੀਏ, ਜੋ ਮੁੱਢਲੀ ਪੁੱਛਗਿੱਛ ਤੋਂ ਵੀ ਪਤਾ ਲੱਗਿਆ ਜਾਂ ਪਹਿਲਾਂ ਵੀ ਪਤਾ ਸੀ, ਜਿਹੜਾ ਅਭਿਰਾਜ ਹੈ ਉਹਨੂੰ ਲੱਗਦਾ ਸੀ ਕਿ ਮੇਰੇ ਫਾਦਰ ਜਿਹੜੇ ਹੈ ਉਹਨਾਂ ਦਾ ਜਿਹੜਾ ਮਰਡਰ ਹੋਇਆ ਸੀਗਾ ਪਹਿਲਾਂ, ਉਹਨਾਂ ਦੇ ਮਰਡਰ ਦੇ ਵਿੱਚ ਉਹਨੂੰ ਲੱਗਦਾ ਸੀ ਕਿ ਰੈਕੀ ਜਿਹੜੀ ਹੈ ਮਰਨ ਵਾਲੇ ਸੋਨੂ ਮੋਟੇ ਨੇ ਕਰਵਾਈ ਸੀ, ਕਿਉਂਕਿ ਜੱਗੂਪੁਰ ਭਗਵਾਨਪੁਰੀਆ ਗੈਂਗ ਨਾਲ ਲਿੰਕਡ ਸੀਗਾ ਇਹ ਸੋਨੂ ਮੋਟਾ ਆਪ ਵੀ। ਇਹਦੇ ਖਿਲਾਫ ਵੀ ਪਹਿਲਾਂ ਪੁਰਾਣੇ ਪਰਚੇ ਦਰਜ ਸੀਗੇ, ਪੰਜ ਕੇਸ ਇਹਦੇ ਖਿਲਾਫ ਵੀ ਦਰਜ ਸੀ। ਔਰ ਜਿਹੜੇ ਅਭਿਰਾਜ ਦਾ ਦੇਖੀਏ, ਇਹਦੇ ਖਿਲਾਫ ਵੀ ਅਟੈਂਪਟ ਟੂ ਮਰਡਰ the case ਪਹਿਲਾਂ ਦਰਜ ਹੈ। ਰਾਹੁਲ ਦੇ ਖਿਲਾਫ ਕੋਈ ਨਹੀਂ ਹੈ। ਗੋਲੀ ਵੀ ਅਭਿਰਾਜ ਨੇ ਚਲਾਈ ਔਰ ਵੈਪਨ ਵੀ ਉਹਦੇ ਕੋਲ ਹੀ ਸੀਗਾ। ਸੋ ਮੈਂ ਸਮਝਦਾ ਕਿ ਬਹੁਤ ਰਿਕਾਰਡ ਟਾਈਮ, ਤਕਰੀਬਨ ਛੱਤੀ ਘੰਟਿਆਂ ਦੇ ਵਿੱਚ ਵਿੱਚ ਇਹ ਸਾਡੀ ਟੀਮ ਨੇ ਸਾਰਾ ਕਰੈਕ ਕੀਤਾ ਕੇਸ ਔਰ ਇਹਦੀ ਅੱਗੇ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਡੀਪਲੀ ਕਰਾਂਗੇ, because gangsters ਨਾਲ ਜਿਹੜੇ ਇਹਨਾਂ ਦੇ ਲਿੰਕ ਨੇ ਔਰ ਇੰਟਰ ਗੈਂਗ ਦੇ ਵਿੱਚ ਜੋ ਵੀ ਰਾਈਵਲਰੀ ਹੈ ਉਹਨੂੰ ਵੀ ਡੀਪਲੀ ਇਨਵੈਸਟੀਗੇਟ ਕਰਾਂਗੇ ਤਾਂ ਕਿ ਅੱਗੇ ਤੋਂ ਵੀ ਕੋਈ ਇਹੋ ਜਿਹਾ ਕ੍ਰਾਈਮ ਨਾ ਹੋਵੇ। ਪਲੱਸ ਜਿਹੜੀ ਵੀ ਇਹਨਾਂ ਕੋਲ ਕੋਈ ਇਲੀਗਲ ਚੀਜ਼ਾਂ ਹੈ ਜਾਂ ਵੈਪਨ ਹੈ ਜਾਂ ਕੋਈ ਵਹੀਕਲਸ ਨੇ, ਉਹ ਸਾਰੀਆਂ ਬਰਾਮਦ ਕਰਾਂ।
ਸਰ, ਕਿੰਨੇ ਦਿਨ ਤੋਂ ਇਹਦੇ ਮਗਰ ਲੱਗੇ ਸੀ ਕੀ ਇਹ?
ਅਜੇ ਇਹ ਗੱਲ ਤਾਂ ਦੇਖੋ ਰਸਤੇ ਟ੍ਰਾਂਜ਼ਿਟ ਦੇ ਵਿੱਚ ਆ ਰਹੇ ਨੇ, ਇੰਨੀਆਂ ਡਿਟੇਲਸ ਨਹੀਂ ਕਲੀਅਰ ਹੋਈਆਂ। ਜਿੰਨੀ ਗੱਲ ਕਲੀਅਰ ਹੋਈ ਹੈ ਮੋਟਿਵ ਦੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ।
ਥੋੜਾ ਚਿਰ ਪਹਿਲਾਂ ਹੀ ਜੇਲ੍ਹ ਤੋਂ ਆਇਆ ਇਹ ਬਾਹਰ ਅਭੀ ਆਏ?
ਹਾਂਜੀ, ਥੋੜੀ ਦੇਰ ਪਹਿਲਾਂ ਹੀ ਆਇਆ ਜੀ, ਬਟ ਉਹ ਬੇਸਿਕਲੀ ਮੋਟਿਵ ਤੁਹਾਨੂੰ ਮੈਂ ਜਿਵੇਂ ਦੱਸਿਆ ਆਪਣੇ ਫਾਦਰ ਦਾ ਜਿਹੜਾ ਮਰਡਰ ਦਾ ਹੀ ਹੈਗਾ, ਪਰ ਮੇਨ।
ਸਰ, ਦੋਨੋਂ ਪਾਸੋਂ ਗੋਲੀਆਂ ਚੱਲੀਆਂ ਸੀ?
ਹਾਂਜੀ।
ਦੋਨੋਂ ਪਾਸੋਂ ਗੋਲੀ ਚੱਲੀਆਂ ਸੀ?
ਸਰ, ਦੋਵੇਂ ਪਾਸੇ ਗੋਲੀਆਂ ਚੱਲੀਆਂ ਜੀ?
ਦੋਨੋਂ ਪਾਸੋਂ। ਇੱਕ ਉਹਨੇ ਪਾਸੋਂ ਚੱਲਿਆ ਸੀ ਉਹਨੇ ਵੀ।
ਨਹੀਂ, ਉਹਨੇ ਹਾਂ, ਇਹ ਜੋ ਮੁੱਢਲੀ ਪੁੱਛਗਿੱਛ 'ਚ ਆਈ ਹੈ ਉਹਦੇ। ਵਿਸ਼ਾਲ ਜੀ, ਆਓ ਪਲੀਜ਼। ਮੈਂ ਤਾਂ ਸੋਚਿਆ ਆ ਗਏ ਸਾਨੂੰ ਪਤਾ ਨਹੀਂ ਯਾਰ, ਦੁਬਾਰਾ ਕਰ ਲਿਓ ਫਿਰ। ਤੇ ਕਿਉਂਕਿ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਪਰਸਨਲੀ ਵਿਸ਼ਾਲ ਜੀ ਤੋਂ ਉਹਨਾਂ ਨੇ। ਤੇ ਬੇਸਿਕਲੀ ਗੋਲੀ ਕੀ ਹੈ, ਜਿਹੜਾ ਉਹਦੇ ਨਾਲ ਦਾ ਬੰਦਾ ਸੀ ਉਹਨੇ ਗੋਲੀ ਜ਼ਰੂਰ ਚਲਾਈ ਹੈ ਸੈਲਫ ਡਿਫੈਂਸ ਦੇ ਵਿੱਚ, ਉਹ ਪਾਸਰ ਬਾਏ ਤੇ ਲੱਗੀ। ਉਹ ਵੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹੈ ਸਾਡੀ ਟੀਮ।
ਸਰ, ਉਹ ਲਾਇਸੈਂਸੀ ਹੀ ਜਾਂ ਲਾਇਸੈਂਸੀ ਹੀ ਜਾਂ ਆਪਣਾ ਸੀ?
ਵੈਪਨ ਲਾਇਸੈਂਸੀ ਸੀ?
ਤੇ ਉਹ ਦੇਖਣਾ ਪਊਗਾ, ਲਾਇਸੈਂਸੀ ਤਾਂ ਨਹੀਂ ਮੈਨੂੰ ਲੱਗਦਾ, ਇਲੀਗਲ ਵੈਪਨ ਹੀ ਹੈ ਤੀਹ ਬੋਰ ਵਾਲਾ ਤਾਂ।
ਸਰ, ਦੋਨਾਂ ਤੋਂ ਜਿਹਨਾਂ ਕੋਲ ਫਾਇਰ ਕੀਤਾ ਜਿਹਨਾਂ ਉਹ ਵਾਲਾ?
ਸਰ, ਦੂਜੀ ਪਾਰਟੀ।
ਲਾਇਸੈਂਸੀ ਤਾਂ ਨਹੀਂ ਹੈ ਉਹ ਜਿਹੜਾ ਦੂਜੇ ਪਿਛਲੇ ਬੰਦੇ ਨੇ ਫਾਇਰ ਕੀਤਾ ਬਾਅਦ 'ਚ।
ਜਿਹੜਾ ਸੈਲਫ ਡਿਫੈਂਸ ਸੀਗਾ।
ਸੈਲਫ ਡਿਫੈਂਸ
ਤੇ ਸਰ, ਜੰਮੂ ਦੇ ਵਿੱਚ ਵੀ?
ਨਹੀਂ ਹੈ, ਨਹੀਂ।
ਸਰ, ਬੜਾ ਭੀੜ ਭਾੜ ਵਾਲਾ ਇਲਾਕਾ ਸੀਗਾ, ਦੋਵੇਂ ਪਾਸੇ ਤੋਂ ਫਾਇਰ ਹੋਏ ਆ, ਕਿਸੇ ਦਾ ਕੋਈ ਹੋਰ ਨੁਕਸਾਨ?
ਦੇਖੋ, ਬੜੀ ਸਿੰਪਲ ਗੱਲ ਹੈ। ਦੇਖੋ, ਕ੍ਰਾਈਮ ਜਦੋਂ ਬੰਦੇ ਨੇ ਸੋਚ ਲਿਆ, ਇੱਕੋ ਏਰੀਏ ਦੇ ਤਕਰੀਬਨ ਰਹਿਣ ਵਾਲੇ ਆ, ਇੱਕ ਦੂਜੇ ਨੂੰ ਜਾਣਦੇ ਆ, ਰੂਟੀਨ ਪਤਾ ਹੈ, ਹੁਣ ਉਹਦੇ 'ਚ ਕਈ ਵਾਰੀ ਅ, ਮਤਲਬ ਪੁਲਿਸ ਵਾਸਤੇ ਬੜਾ ਮੁਸ਼ਕਲ ਹੋ ਜਾਂਦਾ ਵੀ ਕਿਹਦੇ ਦਿਮਾਗ 'ਚ ਕੀ ਚੱਲ ਰਿਹਾ ਕਿਸੇ ਬੰਦੇ ਦੇ।
ਸਰ, ਜਿਹੜਾ ਪਾਸਰ ਬਾਈ ਇੰਜਰਡ ਹੋਇਆ, ਉਹ ਠੀਕ ਹੈ ਜੀ?
ਇਹ ਜਿਹੜਾ ਮ੍ਰਿਤਕ ਸਰ, ਜਿਹੜਾ ਮ੍ਰਿਤਕ ਸੀਗਾ, ਇਹ ਜੱਗੂ ਭਗਵਾਨਪੁਰੀ ਗੈਂਗ ਦਾ ਸੀਗਾ?
ਹਾਂ, ਠੀਕ ਹੈ ਜੀ ਉਹਦੇ। ਹਾਂਜੀ ਹਾਂਜੀ ਬਿਲਕੁਲ।
ਮ੍ਰਿਤਕ ਕੇ ਦੂਸਰਾ ਬੰਦਾ ਜਿਹੜਾ?
ਮ੍ਰਿਤਕ ਜੀ।
ਅੱਛਾ, ਮ੍ਰਿਤਕ ਵੀ ਜੱਗੂ ਭਗਵਾਨ। ਅੱਛਾ ਸਰ, ਇਹ ਕਾਰਨ ਕੀ ਰਿਹਾ? ਕਿਉਂਕਿ ਉਹ ਤਾਂ ਕੇਸ ਆਲਰੇਡੀ ਕੇਸ ਅਦਾਲਤ ਚ ਚੱਲ ਰਿਹਾ ਹੈ।
ਨਹੀਂ ਨਹੀਂ, ਉਹਨੂੰ ਇਹ ਤੁਹਾਨੂੰ ਮੈਂ ਉਹੀ ਦੱਸ ਰਿਹਾ ਨਾ, ਅਭੀ ਰਾਜ ਦੇ ਦਿਮਾਗ 'ਚ ਇਹ ਗੱਲ ਸੀਗੀ ਕਿ ਮੇਰੇ ਫਾਦਰ ਦਾ ਜੋ ਪਹਿਲਵਾਨ ਜਿਹੜੇ ਸੀਗੇ, ਉਹਨਾਂ ਦਾ ਜਦੋਂ ਮਰਡਰ ਹੋਇਆ, ਉਹ ਦੀ ਰੈਕੀ ਸੋਨੂ ਮੋਟੇ ਨੇ ਕਰਵਾਈ ਹੈ।